ਦੇਖੋ ਜੀ, ਇਹ ਦਿਹਾੜਾ ਇਦਾਂ ਦਾ ਹੈਗਾ ਤੇ ਆਪਾਂ ਨੂੰ ਇਹ ਵੀ ਸਿੱਖੀ ਦਾ ਇੱਕ ਨਵਾਂ ਸਾਲ ਹੈ ਤੇ ਆਪਣੇ ਹਿਸਾਬ ਨਾਲ ਸਾਰੇ ਪਰਿਵਾਰ ਇਕੱਠੇ ਹੋਏ ਨੇ, ਇਹਨੂੰ ਆਪਾਂ ਮਨਾ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਸਾਰੇ। ਤੇ ਇਹ ਹੈ ਵੀ ਜਦੋਂ ਲੰਗਰ ਵਰਤਾਉਂਦੇ ਆ ਤੇ ਸਿਰ ਢੱਕਣਾ ਪੈਂਦਾ, ਜਦੋਂ ਲੰਗਰ ਛਕਦੇ ਆ ਤੇ ਸੇਵਾ ਕਰਦੇ ਹਮੇਸ਼ਾ ਹੀ। ਸਾਰੀ ਥਿੰਕ ਟੀਮ ਵੱਲੋਂ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਇਹ ਪਵਿੱਤਰ ਦਿਹਾੜੇ ਤੇ ਜਿੱਥੇ ਵੀ ਸਾਨੂੰ ਬੈਠੇ ਦੇਖ ਰਹੇ ਨੇ, ਸਾਰੇ ਪਰਿਵਾਰ ਨੂੰ ਇਹ ਚੜ੍ਹਦੀ ਕਲਾ ਵਾਸਤੇ ਇਹੀ ਇਹੀ ਅਰਦਾਸ ਕਰਦੇ ਹਾਂ ਸਾਰੇ ਵੱਲੋਂ।
ਵਿਸਾਖੀ ਮੌਕੇ ਸਾਰੀ ਸੰਗਤ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਥਿੰਕ ਇੰਸ਼ੋਰੈਂਸ ਦੇ ਵੱਲੋਂ?
ਤੇ ਉਹਦੇ ਲਈ ਇੱਕ ਛੋਟਾ ਜਿਹਾ ਕਹਿ ਲਓ ਵੀ ਟੋਕਨ ਆਫ ਰਿਸਪੈਕਟ ਜਿਹੜਾ ਸੁਪਰ ਵੀਜ਼ਾ ਸਪੈਸ਼ਲ ਹਰ ਵਿਸਾਖੀ ਤੇ ਲੈ ਕੇ ਆਉਣੇ ਆ। ਸੋ ਡੈਫੀਨੇਟਲੀ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ।
ਜਿਹੜੀ ਸੇਵਾ ਤੁਸੀਂ ਸਵੇਰ ਤੋਂ ਨਿਭਾ ਰਹੇ ਹੋ, ਪੂਰੀ ਟੀਮ ਤੁਹਾਡੀ ਰੁੱਝੀ ਹੋਈ ਹੈ, ਇਹ ਦੱਸੋ ਵੀ ਅੱਜ ਖਾਲਸਾ ਕ੍ਰੈਡਿਟ ਯੂਨੀਅਨ ਬੰਦ ਰਿਹਾ ਫਿਰ? ਕਮਿਊਨਿਟੀ ਦਾ ਬਹੁਤ ਵੱਡਾ ਹਿੱਸਾ ਹੈ, ਕਮਿਊਨਿਟੀ ਦੇ ਲਈ ਹੀ ਹੈ ਤੇ ਕਮਿਊਨਿਟੀ ਦੀ ਸੇਵਾ ਦੇ ਨਾਲ ਹੀ ਜਿਹੜੀ ਹੈ ਇਹ ਬਣੀ ਹੋਈ ਸੰਸਥਾ ਹੈ। ਸੋ ਸਾਰੇ ਆਵਾਮ ਨੂੰ ਤੁਸੀਂ ਅੱਜ ਦਾ ਦਿਨ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਅੱਜ ਕੀ ਸੇਵਾ ਨਿਭਾਈ ਜਾ ਰਹੀ ਹੈ ਨਗਰ ਕੀਰਤਨ ਦੇ ਵਿੱਚ?
ਸਾਡੇ ਵੱਲੋਂ ਸਮੁੱਚੀ ਟੀਮ ਦੇ ਵੱਲੋਂ ਦੇਖੋ ਜੀ, ਕੜਾਹ ਪ੍ਰਸ਼ਾਦ, ਟਿੱਕੀ, ਚਣੇ, ਸਮੋਸੇ ਅਤੇ ਉਹਨਾਂ ਦੇ ਉੱਤੇ ਆਪਣੀ ਸੌਸ ਤੇ ਮੂਲੀਆਂ ਪਾ ਕੇ ਉਹਨਾਂ ਦੀ ਸੇਵਾ ਨਿਭਾਈ ਜਾ ਰਹੀ ਆ ਤੇ ਠਾਠਾ ਮਾਰਦਾ ਇਕੱਠ ਤੁਸੀਂ ਸਵੇਰ ਤੋਂ ਹੀ ਸਾਡੀ ਨਿਰੰਤਰ ਸੇਵਾਦਾਰ ਦੇਖ ਸਕਦੇ ਆ, ਸਾਰੇ ਨਿਰੰਤਰ ਹੀ ਚੱਲ ਰਹੇ ਆ ਜੀ। ਸਾਨੂੰ ਸੁਭਾਗਾ ਮੌਕਾ ਮਿਲਦਾ ਹਰ ਸਾਲ ਦੀ ਤਰ੍ਹਾਂ ਜੀ, ਸਾਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਇਸੇ ਤਰ੍ਹਾਂ ਤੋਂ। ਸੋ ਬਹੁਤ ਵੱਡਮੁੱਲੇ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਜੋ ਸੇਵਾ ਨਿਭਾਉਣ ਦਾ ਸਾਨੂੰ ਸੰਗਤਾਂ ਦਾ ਮੌਕਾ ਮਿਲਦਾ ਜੀ।
ਸੋ ਥਿੰਕ ਇੰਸ਼ੋਰੈਂਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਜੀ ਸਾਡਾ ਜੁੜੇ ਹੋਏ ਨੇ। ਪਰਮਿੰਦਰ ਸਿੰਘ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਖਾਲਸਾ ਸਾਜਨਾ ਦਿਵਸ ਦੀਆਂ ਤੇ ਵਿਸਾਖੀ ਦੀਆਂ।
ਤੁਹਾਨੂੰ ਵੀ ਤੇ ਸਾਰਿਆਂ ਨੂੰ, ਜਿੱਥੇ ਵੀ ਸਮੁੱਚੇ ਪਰਿਵਾਰ ਦੇਖ ਰਹੇ ਸਾਨੂੰ, ਤੇ ਉਹਨਾਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਹਾਂਜੀ
ਜੀ ਪਰਮਿੰਦਰ ਜੀ, ਪਹਿਲਾਂ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਬੜੀ ਸੋਹਣੀ ਤੁਸੀਂ ਦਸਤਾਰ ਅੱਜ ਦਾ ਦਿਨ ਸਜਾਈ ਹੈ, ਕੋਈ ਖਾਸ ਅੱਜ ਦੇ ਦਿਨ ਵਾਸਤੇ ਵੀ ਦਸਤਾਰ ਸਜਾਈ ਤੁਸੀਂ?
ਦੇਖੋ ਜੀ, ਇਹ ਦਿਹਾੜਾ ਇਦਾਂ ਹੈਗਾ ਤੇ ਆਪਾਂ ਨੂੰ ਇਹ ਵੀ ਸਿੱਖੀ ਦਾ ਇੱਕ ਨਵਾਂ ਸਾਲ ਹੈ ਤੇ ਆਪਣੇ ਹਿਸਾਬ ਨਾਲ ਸਾਰੇ ਪਰਿਵਾਰ ਇਕੱਠੇ ਹੋਏ ਨੇ, ਇਹਨੂੰ ਆਪਾਂ ਮਨਾ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਸਾਰੇ। ਤੇ ਇਹ ਹੈ ਵੀ ਜਦੋਂ ਲੰਗਰ ਵਰਤਾਉਂਦੇ ਆ ਤੇ ਸਿਰ ਢੱਕਣਾ ਪੈਂਦਾ, ਤੇ ਜਦੋਂ ਲੰਗਰ ਛਕਦੇ ਆ ਤੇ ਸੇਵਾ ਕਰਦੇ ਹਮੇਸ਼ਾ ਹੀ। ਤੇ ਆਪਣੇ ਅੱਜ ਫਿਰ ਦਸਤਾਰ ਸੱਤਾਂ ਸਾਲਾਂ ਬਾਅਦ ਐਤਕੀ ਜਿਹੜੀ ਇਹ ਦਸਤਾਰ ਦੁਬਾਰਾ ਸਜਾਈ ਗਈ ਜੀ ਐਤਕੀ।
ਵਾਓ, ਬਹੁਤ ਵਧੀਆ ਜੀ। ਅੱਛਾ, ਇਹ ਦੱਸੋ ਵੀ ਥਿੰਕ ਇੰਸ਼ੋਰੈਂਸ ਦੇ ਵੱਲੋਂ ਖਾਲਸਾ ਸਾਜਨਾ ਦਿਵਸ ਮੌਕੇ ਤੁਸੀਂ ਸਾਰੀ ਸੰਗਤ ਨੂੰ, ਜਿਹੜੇ ਦਰਸ਼ਕ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ, ਸਾਡੇ ਵੱਲੋਂ, ਸਾਰੀ ਥਿੰਕ ਟੀਮ ਵੱਲੋਂ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਇਹ ਪਵਿੱਤਰ ਦਿਹਾੜੇ ਤੇ ਜਿੱਥੇ ਵੀ ਸਾਨੂੰ ਬੈਠੇ ਦੇਖ ਰਹੇ ਨੇ, ਸਾਰੇ ਪਰਿਵਾਰ ਨੂੰ ਇਹ ਚੜ੍ਹਦੀ ਕਲਾ ਵਾਸਤੇ ਇਹੀ ਇਹੀ ਅਰਦਾਸ ਕਰਦੇ ਹਾਂ ਸਾਰੇ ਵੱਲੋਂ। ਹਾਂਜੀ
ਜੀ ਬਿਲਕੁਲ। ਸੋ ਇਸ ਵਾਰ ਵਿਸਾਖੀ ਮੌਕੇ ਉੱਤੇ ਕੋਈ ਖਾਸ ਸੇਵਾਵਾਂ ਕੀ ਲੈ ਕੇ ਆਏ ਹੋ ਥਿੰਕ ਇੰਸ਼ੋਰੈਂਸ ਵੱਲੋਂ?
ਹਾਂਜੀ, ਬਿਲਕੁਲ, ਅ, ਸਾਡੇ ਵਿਸਾਖੀ ਸੁਪਰ ਵੀਜ਼ਾ ਸਪੈਸ਼ਲ ਚੱਲ ਰਿਹਾ। ਜੇ ਆਪਦੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਬੁਲਾਉਣਾ, ਇਹ ਤੋਂ ਵਧੀਆ ਢੁਕਵਾਂ ਸਮਾਂ ਨਹੀਂ ਹੈਗਾ। ਤੇ ਬਹੁਤ ਹੀ ਅ, ਇੱਕ ਤਾਂ ਕਹਿੰਦੇ ਵੀ ਸਪੈਸ਼ਲ ਹੈ, ਸਪੈਸ਼ਲ ਹੈ ਵੀ ਇਦਾਂ ਦੇ ਮੰਥਲੀ ਪੇਮੈਂਟ ਵੀ ਕਰ ਸਕਦੇ ਹਾਂ। ਐਗਜ਼ਾਮਪਲ, ਜੇ ਆਪਾਂ ਪੇਰੈਂਟਸ ਦੇ ਸੱਠ ਸਾਲ ਤੋਂ ਥੱਲੇ, ਹਮੇਸ਼ਾ ਆਪਾਂ ਕਹਿੰਦੇ ਵੀ ਕਿਸ਼ਤਾਂ ਬਹੁਤ ਵੱਧ ਗਈਆਂ, ਪਰ ਇਹ ਹੈ ਵੀ ਹੁਣ ਲੈ ਕੇ ਆਏ ਆ ਪੰਜ ਸੌ ਡਾਲਰ ਡਿਡਕਟੇਬਲ ਦੇ ਨਾਲ ਸੱਤ ਸੌ ਸੱਤਰ ਡਾਲਰ ਸਾਰੇ ਸਾਲ ਦੀ ਕਿਸ਼ਤ ਬਣਦੀ ਹੈ, ਤਾਂ that's very reasonable. ਉਹ ਵੀ ਚੌਂਹਠ ਡਾਲਰ ਪਰ ਮੰਥ ਅਸੀਂ ਆਪ ਕਿਸ਼ਤਾਂ ਨਾਲ ਵੀ ਕਰ ਸਕਦੇ ਹਾਂ, ਤਾਂ that's a huge saving. ਤੇ ਬਾਕੀ ਕੋਈ ਡਿਫਰੈਂਟ ਏਜ ਹੈ, ਡਿਫਰੈਂਟ ਹੈਲਥ ਕੰਡੀਸ਼ਨ ਹੈ, ਸਾਰੇ ਹੀ ਇਹ ਸੁਪਰ ਵੀਜ਼ਾ ਸਪੈਸ਼ਲ ਜਿਹੜੇ ਥਿੰਕ ਇੰਸ਼ੋਰੈਂਸ ਤੋਂ ਇਹ ਲਿਮਿਟਡ ਟਾਈਮ ਵਾਸਤੇ ਨੇ। ਤੇ don't think, ਤਾਂ ਹੀ ਕਹਿੰਦੇ ਇੰਸ਼ੋਰੈਂਸ ਜਦੋਂ ਵੀ ਗੱਲ ਹੁੰਦੀ ਹੈ ਵੀ don't think, just contact Think Insurance. ਵੀ ਇਹ ਵੀ ਆਪਾਂ ਪਰਿਵਾਰਾਂ ਵਾਂਗੂ ਡੀਲ ਕਰਦੇ ਹਾਂ। ਚੌਥੀ ਵਾਰੀ ਲਗਾਤਾਰ M D R T top of the table award ਮਿਲਿਆ। ਇਹ ਇਸੇ ਕਰਕੇ ਹੈ ਵੀ ਕਿਉਂਕਿ ਅਸੀਂ ਤਾਂ ਕੰਮ ਕਰਦੇ ਹਾਂ, ਸਾਡੇ ਦੇ ਲਾਸਟ ਚੌਦਾਂ ਸਾਲਾਂ ਤੋਂ ਪਰਿਵਾਰ ਸਾਡੇ ਤੇ ਟਰਸਟ ਕਰਦੇ ਨੇ ਤੇ ਉਸ ਟਰਸਟ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੇ ਸਾਰੀ ਟੀਮ ਦਾ ਧੰਨਵਾਦ, ਪਰਿਵਾਰ ਦਾ ਧੰਨਵਾਦ, ਕਿਉਂਕਿ ਹਰੇਕ ਚੀਜ਼ ਟੀਮ ਵਰਕ ਨਾਲ ਹੀ ਹੁੰਦੀ ਆ। ਤੇ ਸ- ਸਾਰਿਆਂ ਨਾਲੋਂ ਜ਼ਿਆਦਾ ਹੈ ਵੀ ਹੁਣ ਜਿੰਨੇ ਪਰਿਵਾਰ ਹਰੇਕ ਸ਼ਹਿਰ 'ਚ, ਹਰੇਕ ਪ੍ਰੋਵਿੰਸ ਸਾਡੇ ਨਾਲ ਜੁੜੇ ਨੇ, ਉਹ ਵਧੀਆ ਲੱਗਦਾ ਉਹਨਾਂ ਦੇ ਕਰਕੇ, ਉਹ ਸਾਡੇ ਟਰਸਟ ਕਰਦੇ ਨੇ, ਟਰਸਟ ਕਰਕੇ ਇਸ ਇੱਦਾਂ- ਇਸ ਇਸ ਲੈਵਲ ਤੇ ਪਹੁੰਚੇ ਹਾਂ ਤੇ ਹਰੇਕ ਨੂੰ ਧੰਨਵਾਦ ਕਰਦੇ ਹਾਂ। ਤਾਂ ਹੀ ਕਹਿੰਦੇ ਵੀ ਜਿੰਨਾ ਵੀ ਧੰਨਵਾਦ ਕਰਦੇ ਉਨਾ ਹੀ ਥੋੜਾ, ਕਿਉਂਕਿ ਇਦਾਂ ਹੀ ਵਧੀਆ ਆਪਦੇ ਵੱਲੋਂ ਵਧੀਆ ਕੰਮ ਕਰਦੇ ਰਹੀਏ ਕਮਿਊਨਿਟੀ 'ਚ। ਹਾਂਜੀ।
ਜੀ ਬਿਲਕੁਲ। ਪਰਮਿੰਦਰ ਸਿੰਘ ਜੀ, ਪਰਮਿੰਦਰ ਸਿੰਘ ਜੀ ਦੇ ਨਾਲ ਹੀ ਉਹਨਾਂ ਦੀ ਟੀਮ ਦੇ ਵਿੱਚ ਅਮਨਦੀਪ ਕੌਰ ਜੀ ਵੀ ਆਪਣੇ ਨਾਲ ਜੁ- ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵਿਸਾਖੀ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਵੀ ਤੇ ਜਿੰਨੇ ਵੀ ਸਾਰੇ ਪਰਿਵਾਰ ਦੇਖ ਰਹੇ ਨੇ, ਜਿੱਥੇ ਵੀ ਬੈਠੇ, ਘਰ ਬੈਠੇ ਦੇਖ ਰਹੇ ਨੇ, ਸਭ ਨੂੰ ਥਿੰਕ ਇੰਸ਼ੋਰੈਂਸ ਦੀ ਸਾਰੀ ਟੀਮ ਵੱਲੋਂ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਜੀ ਮੁਬਾਰਕਾਂ ਜੀ। ਵਿਸਾਖੀ ਮੌਕੇ ਸਾਰੀ ਸੰਗਤ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਥਿੰਕ ਇੰਸ਼ੋਰੈਂਸ ਦੇ ਵੱਲੋਂ?
ਅ, ਹਾਂਜੀ ਬਿਲਕੁਲ, ਮੈਸੇਜ ਇਹੀ ਆ ਵੀ ਧੰਨਵਾਦ ਕਰਦੇ ਆ M D R T top of the table fourth time in a row ਦਾ ਮਾਣ ਬਖਸ਼ਿਆ ਥਿੰਕ ਇੰਸ਼ੋਰੈਂਸ ਨੂੰ, ਤੇ ਉਹਦੇ ਲਈ ਇੱਕ ਛੋਟਾ ਜਿਹਾ ਕਹਿ ਲਓ ਵੀ ਟੋਕਨ ਆਫ ਰਿਸਪੈਕਟ ਜਿਹੜਾ ਸੁਪਰ ਵੀਜ਼ਾ ਸਪੈਸ਼ਲ ਹਰ ਵਿਸਾਖੀ ਤੇ ਲੈ ਕੇ ਆਉਣੇ ਆ। ਸੋ ਡੈਫੀਨੇਟਲੀ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ। ਜਦੋਂ ਵੀ ਪੇਰੈਂਟਸ, ਗ੍ਰੈਂਡ ਪੇਰੈਂਟਸ ਆ ਰਹੇ ਨੇ, ਉਦੋਂ ਹੀ ਇੰਸ਼ੋਰੈਂਸ ਸ਼ੁਰੂ ਹੋਊਗੀ। ਇਹ ਨਹੀਂ ਕਿ ਆਪਾਂ ਜੇ ਹੁਣ ਵਿਸਾਖੀ ਸਪੈਸ਼ਲ ਲੈ ਰਹੇ ਹਾਂ ਤੇ ਹੁਣ ਹੀ ਸਟਾਰਟ ਹੋ ਜੂਗੀ। ਆਪਾਂ ਅਕੋਰਡਿੰਗਲੀ ਡੇਟ ਚੇਂਜ ਕਰ ਸਕਦੇ ਹਾਂ। ਜੇ ਵੀਜ਼ਾ ਨਹੀਂ ਵੀ ਮਿਲ ਰਿਹਾ ਤਾਂ ਉਸ ਵਿੱਚ ਆਪਾਂ ਨੂੰ ਹੰਡਰਡ ਪਰਸੈਂਟ ਰਿਫੰਡ ਵੀ ਮਿਲ ਸਕਦਾ ਹੈ। So it's completely a win win, I would say, for the Vaisakhi special on super visa insurance from Think Insurance.
Thank you so much, thank you. Parminder ji, ਇੱਕ ਵਾਰੀ ਫਤਿਹ ਬੁਲਾ ਦਿਓ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Thank you ਜੀ। ਸੋ ਥਿੰਕ ਇੰਸ਼ੋਰੈਂਸ ਤਿਆਰ ਹੈ ਜੀ ਔਰ ਵਧੀਆ ਮੌਕੇ ਦੇ ਉੱਤੇ, ਹਮੇਸ਼ਾ ਹਰ ਮੌਕੇ ਦੇ ਉੱਤੇ ਵਧੀਆ ਇਹਨਾਂ ਕੋਲ ਬਹੁਤ ਸਾਰੇ ਤੋਹਫੇ ਵੀ ਹੁੰਦੇ ਨੇ ਸਾਰੀ ਸੰਗਤ ਵਾਸਤੇ। ਹੁਣ ਵੀ ਤੋਹਫੇ ਨੇ ਥਿੰਕ ਇੰਸ਼ੋਰੈਂਸ ਕੋਲ, ਤੁਸੀਂ ਵਿਜ਼ਿਟ ਕਰੋ ਤੇ ਨਾਲੇ ਵਿਸਾਖੀ ਦੀਆਂ ਜਿਹੜੀਆਂ ਨੇ ਬਹੁਤ ਬਹੁਤ ਫਿਰ ਤੋਂ ਸਾਰਿਆਂ ਨੂੰ ਵਧਾਈਆਂ। ਤੇ ਜਿਨ੍ਹਾਂ ਦੇ ਵੀ ਸੁਪਰ ਵੀਜ਼ਾ ਜਾਂ ਹੋਰ ਰਿਲੇਟਡ ਕੋਈ ਵੀ ਇਸ਼ੂ ਹੈਗੇ ਨੇ, ਉਹ ਪਰਮਿੰਦਰ ਥਿੰਦ ਜੀ ਹੋਰਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਸੋ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ ਸਾਰਿਆਂ ਨੂੰ, ਤੁਹਾਡੇ ਸਾਰੇ ਵਿਊਅਰਸ ਨੂੰ, ਤੇ ਚੜ੍ਹਦੀ ਕਲਾ ਮੈਂ ਬਖਸ਼ਣਾ ਚਾਹੁੰਦਾ ਹੈ ਸਾਡੇ ਕੌਮ ਤੇ, ਸਾਡੇ ਰਿਲੀਜਨ ਤੇ ਤੇ ਸਾਡੀ ਕਮਿਊਨਿਟੀ ਤੇ। Happy Vaisakhi, everyone.
Happy Vaisakhi, happy Vaisakhi ਜੀ, Happy
Happy Vaisakhi, happy Vaisakhi, yeah.
Happy Vaisakhi, happy
Vaisakhi ਜੀ।
Happy Vaisakhi.
Vaisakhi.
Thank you.
ਸੋ ਲੰਗਰ ਛਕ ਲਿਆ ਤੁਸੀਂ ਸਾਰਿਆਂ ਨੇ?
Yes, yes, very good langar, very good. Yeah, we enjoy the langar so much. Yeah, yeah.
ਸੋ ਨਗਰ ਕੀਰਤਨ ਹਰ ਸਾਲ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਅ, ਕੱਢਿਆ ਜਾਂਦਾ ਹੈ। ਇਸ ਵਾਰ ਦੇ ਨਗਰ ਕੀਰਤਨ ਦੇ ਵਿੱਚ ਕੀ ਖਾਸ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਲੋਕੀ ਜ਼ਿਆਦਾ ਹੋ ਗਏ ਪਹਿਲਾਂ ਨਾਲੋਂ, ਯਾ, ਬਹੁਤ ਜ਼ਿਆਦਾ, ਯਾ, ਬਟ ਵੈਰੀ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ ਪਿਆ। ਹਾਂਜੀ, ਹਾਂ, ਸੋ ਮਚ।
ਸੋ ਮਚ ਜੀ। ਜੀ, ਇੱਕ ਵਾਰੀ ਕੈਮਰਾ ਸਾਰੇ ਕਿਤੇ ਉੱਥੇ ਲੈ ਕੇ ਜਾਓ ਜੀ। ਇਹ ਦੇਖੋ ਸਾਰੇ ਜਣਿਆਂ ਦੇ ਵਿੱਚ ਕਿੰਨਾ ਜੋਸ਼ ਹੈ, ਉਤਸ਼ਾਹ ਦੇ ਨਾਲ ਸਾਰੇ ਜਿੱਥੇ ਕਿਸੇ ਨੂੰ ਜਗ੍ਹਾ ਮਿਲ ਰਹੀ ਉੱਥੇ ਹੀ ਸਾਰੇ ਖੜੇ ਹੋ ਕੇ ਨਗਰ ਕੀਰਤਨ ਦਾ ਇਹ ਅਲੌਕਿਕ ਜਿਹੜਾ ਨਜ਼ਾਰਾ ਹੈ ਉਹ ਦੇਖ ਰਹੇ ਨੇ। ਇਹ ਦੇਖੋ ਜੀ, ਤੁਸੀਂ ਜਿੱਥੇ ਵੀ ਆਪਣੀ ਨਜ਼ਰ ਦੌੜਾ ਸਕਦੇ ਹੋ ਉੱਥੇ ਉੱਥੇ ਜਿਹੜਾ ਸੰਗਤ ਦਾ ਇਹ ਹਜੂਮ ਹੈ ਉਹ ਨਜ਼ਰ ਆ ਰਿਹਾ ਹੈ। ਇਹ ਖੂਬਸੂਰਤੀ ਹੈ ਜੀ ਸਰੀ ਦੇ ਨਗਰ ਕੀਰਤਨ ਦੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਤਰ ਹੁੰਦੀ ਹੈ। ਨਾਲ ਦੀ ਨਾਲ ਬਹੁਤ ਵੱਡਾ ਇੱਕ ਮੈਸੇਜ ਵੀ ਕਨਵੇ ਕੀਤਾ ਜਾਂਦਾ ਹੈ ਕਿ ਸਿੱਖਾਂ ਦੀ ਪਛਾਣ ਕੀ ਹੈ, ਸਿੱਖ ਕਮਿਊਨਿਟੀ ਕੀ ਹੈ, ਸਿੱਖ ਕੌਣ ਨੇ ਤੇ ਸਰੀ ਵਿੱਚ ਕਿੰਨੀ ਜ਼ਿਆਦਾ ਸਿੱਖ ਕਮਿਊਨਿਟੀ ਵੱਧ ਰਹਿੰਦੀ ਹੈ। ਔਰ ਖਾਸ ਕਰਕੇ ਨਾ ਸਿਰਫ ਸਰੀ ਦੇ ਵਿੱਚ ਬਲਕਿ ਕੈਨੇਡਾ ਦੇ ਵਿੱਚ ਹਰ ਥਾਂ ਦੇ ਉੱਤੇ ਪੰਜਾਬੀਆਂ ਦਾ, ਸਿੱਖਾਂ ਦਾ ਜਿਹੜਾ ਉਹ ਬੋਲਬਾਲਾ ਹੈ ਜੀ, ਚਾਹੇ ਸਿਆਸੀ ਪੱਧਰ ਦੇ ਉੱਤੇ ਹੋਵੇ, ਚਾਹੇ ਕੋਈ ਵੀ ਪਲੇਟਫਾਰਮ ਹੋਵੇ, ਮੈਡੀਕਲ ਖੇਤਰ ਦੇ ਵਿੱਚ, ਵਿਗਿਆਨਿਕ ਪੱਧਰ ਦੇ ਉੱਤੇ, ਹਰ ਖੇਤਰ ਦੇ ਵਿੱਚ ਜਿਹੜਾ ਹੈ ਕਾਫੀ ਮੱਲਾਂ ਮਾਰੀਆਂ ਨੇ ਸਿੱਖਾਂ ਨੇ, ਪੰਜਾਬੀਆਂ ਨੇ, ਸਿੱਖ ਕਮਿਊਨਿਟੀ ਨੇ ਵੀ। ਸੋ ਇਹ ਬਹੁਤ ਵੱਡੀ ਗੱਲ ਹੈ ਜੀ ਕਿ ਜਿਹੜਾ ਇੰਨਾ ਮਾਣ ਬਖਸ਼ਿਆ ਹੈ ਕਿ ਅੱਜ ਤੋਂ ਸੱਤ ਲੱਖ ਦੇ ਵਿੱਚ ਦਿਖਾਈ ਦੇ ਰਹੀ ਹੈ। ਸੋ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਵੀ ਆਪਣੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਪੂੜੀਆਂ ਛੋਲੇ ਇਹਨਾਂ ਵੱਲੋਂ ਵਰਤਾਏ ਜਾ ਰਹੇ ਨੇ। ਰਮਨਦੀਪ ਜੀ ਸਾਡੇ ਨਾਲ ਜੁੜੇ ਨੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵਿਸਾਖੀ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਜੀ ਖਾਲਸਾ ਸਾਜਨਾ ਦਿਵਸ ਦੀਆਂ, ਤੇ ਬਹੁਤ ਵਧੀਆ ਵੈਦਰ, ਹੁੰਮ ਹੁਮਾ ਕੇ ਸੰਗਤ, ਲੰਗਰ ਹਜੇ ਤੱਕ ਸਾਡਾ ਚੱਲਦਾ ਪਿਆ, ਸੋ ਵਧਾਈਆਂ ਜੀ ਬਹੁਤ ਬਹੁਤ, thank you.
ਜਿਹੜੀ ਸੇਵਾ ਤੁਸੀਂ ਸਵੇਰ ਤੋਂ ਨਿਭਾ ਰਹੇ ਹੋ, ਪੂਰੀ ਟੀਮ ਤੁਹਾਡੀ ਰੁੱਝੀ ਹੋਈ ਹੈ, ਇਹ ਦੱਸੋ ਵੀ ਅੱਜ ਖਾਲਸਾ ਕ੍ਰੈਡਿਟ ਯੂਨੀਅਨ ਬੰਦ ਰਿਹਾ ਫਿਰ?
ਹਾਂਜੀ, ਅੱਜ ਬੰਦ ਸੀ, ਸਾਰੀਆਂ ਬ੍ਰਾਂਚਸ ਬੰਦ ਸੀ, ਸੋ ਸਾਰੀ ਟੀਮ ਸਾਡੀ, ਆਲ ਬ੍ਰਾਂਚਸ ਵਰ ਹੀਅਰ, ਸੇਵਾ ਕਰਨ ਲਈ ਸਾਰੇ ਸੀਗੇ ਜੀ ਇੱਥੇ।
ਤੁਸੀਂ ਸਾਰਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਅੱਜ ਦੇ ਮੌਕੇ, ਕਿਉਂਕਿ ਤੁਹਾਡੀ ਜਿਹੜੀ ਆਪਣੀ ਕ੍ਰੈਡਿਟ ਯੂਨੀਅਨ ਹੈ ਇਹ ਵੀ ਕਮਿਊਨਿਟੀ ਦਾ ਬਹੁਤ ਵੱਡਾ ਹਿੱਸਾ ਹੈ, ਕਮਿਊਨਿਟੀ ਦੇ ਲਈ ਹੀ ਹੈ ਤੇ ਕਮਿਊਨਿਟੀ ਦੀ ਸੇਵਾ ਦੇ ਨਾਲ ਹੀ ਜਿਹੜੀ ਹੈ ਇਹ ਬਣੀ ਹੋਈ ਸੰਸਥਾ ਹੈ। ਸੋ ਸਾਰੇ ਆਵਾਮ ਨੂੰ ਤੁਸੀਂ ਅੱਜ ਦਾ ਦਿਨ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਇਕਜੁੱਟ ਹੋ ਕੇ ਰਹੀਏ, ਯੂਨਿਟੀ 'ਚ ਰਹੀਏ ਤੇ ਵਾਹਿਗੁਰੂ ਦੇ ਭਾਣੇ 'ਚ ਰਹੀਏ, ਇਹ ਕਹਿੰਦੇ ਜੀ। Very good, thank you.
So much ਜੀ। ਤੁਹਾਡੀ ਟੀਮ ਦੇ ਵਿੱਚ ਹੋਰ ਕੌਣ ਹੈ ਜੀ ਗੱਲ ਕਰਨ ਵਾਲਾ? ਆਓ ਜੀ, ਵਧਾਈਆਂ ਵਧਾਈਆਂ ਦੇ ਦਿਓ ਜੀ ਵਿਸਾਖੀ ਦੀਆਂ। ਕਮ ਫਾਰਵਰਡ, ਆ ਜਾਓ।
ਸ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਸਰਬੱਤ ਦਾ ਭਲਾ ਮੰਗੋ ਤੇ ਸਰਬੱਤ ਦਾ ਭਲਾ ਕਰੋ। Thank you.
ਇੱਕ ਵਾਰੀ ਸਾਰੀ ਟੀਮ ਗੱਜ ਕੇ ਫਤਿਹ ਬੁਲਾ ਦਿਓ ਜੀ ਜਾਂ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ। Thank you.
So Khalsa credit union ਦੇ ਜਿਹੜਾ ਜੋਸ਼ ਹੈ, ਉਹ ਦੇਖਣ ਨੂੰ ਮਿਲ ਰਿਹਾ ਹੈ। ਇਹ ਆਪਣੇ ਤੌਰ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਨੇ, ਹਰ ਸਾਲ ਨਿਭਾਉਂਦੇ ਨੇ, ਕਿਉਂਕਿ ਕ੍ਰੈਡਿਟ ਯੂਨੀਅਨ ਹੈ, ਕਮਿਊਨਿਟੀ ਦੇ ਅ, ਸਹਿਯੋਗ ਦੇ ਨਾਲ ਹੀ ਇਹ ਬਣੀ ਹੋਈ ਯੂਨੀਅਨ ਹੈ। ਇਸ ਲਈ ਉਹ ਕਹਿੰਦੇ ਨੇ ਕਿ ਕਮਿਊਨਿਟੀ ਦੇ ਵੱਲੋਂ ਦਿੱਤਾ ਗਿਆ, ਕਮਿਊਨਿਟੀ ਨੂੰ ਹੀ ਗਿਵ ਬੈਕ ਕਰਨਾ ਸਾਡੀ ਸੰਸਥਾ ਦੀ ਮੇਨ ਨਿਸ਼ਾਨੀ ਹੈ। ਸੋ ਅਸੀਂ ਉਹੀ ਕਰ ਰਹੇ ਹਾਂ। ਕਮਿਊਨਿਟੀ ਨੂੰ ਗਿਵ ਬੈਕ ਕਰਨ ਦਾ ਵੀ ਮੌਕਾ ਹੈ ਤੇ ਨਾਲ ਦੀ ਨਾਲ ਆਪਣੇ ਦਸਵੰਧ ਦੀ ਜਿਹੜੀ ਹਮੇਸ਼ਾ ਉਹ ਗੱਲ ਕਰਦੇ ਨੇ, ਦਸਵੰਧ ਵਿੱਚੋਂ ਹਿੱਸਾ ਕੱਢ ਕੇ ਸਾਰੀ ਕਮਿਊਨਿਟੀ ਦੀ ਜਿਹੜੀ ਸੇਵਾ ਵੀ ਹੈ, ਉਹ ਨਗਰ ਕੀਰਤਨ ਦੇ ਵਿੱਚ ਨਿਭਾ ਰਹੇ ਨੇ। ਸੋ ਇਸ ਲਈ ਇਹਨਾਂ ਦੇ ਵੱਲੋਂ ਇਹ ਛੋਲੇ ਤੇ ਪੂੜੀਆਂ ਦਾ ਲੰਗਰ ਜਿਹੜਾ ਹੈ, ਉਹ ਸਾਰੇ ਅ, ਸੰਗਤ ਵਾਸਤੇ ਲਗਾਇਆ ਗਿਆ ਹੈ। ਸੋ ਕਿੰਗਸਟਨ ਸਟਿੰਗਰਸ ਦੇ ਵੱਲੋਂ ਸੰਦੀਪ ਸਿੰਘ ਮਾਨ ਜੀ ਸਾਡਾ ਮੌਜੂਦ ਨੇ, ਜਿਹੜੇ ਲੰਗਰ ਦੀ ਅੱਜ ਸੇਵਾ ਨਿਭਾ ਰਹੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸਮੂਹ ਸੰਗਤ ਨੂੰ ਅੱਜ ਬਹੁਤ ਬਹੁਤ ਖਾਲਸਾ ਦੇ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਤੁਸੀਂ ਦੇਖ ਸਕਦੇ ਠਾਠਾ ਮਾਰਦਾ ਸੰਗਤਾਂ ਦਾ ਇਕੱਠ, ਅੱਜ ਖਾਲਸਾ ਹੀ ਆਪਣੇ ਰੂਪ ਦਿਖ ਰਿਹਾ ਸਾਰੇ ਬੰਨੇ। ਸਾਰਿਆਂ ਨੂੰ ਮੁਬਾਰਕਬਾਦ ਸਾਡੀ ਸਾਰੀ ਟੀਮ ਵੱਲੋਂ, ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਬਿਲਕੁਲ। ਤੁਹਾਡੇ ਵੱਲੋਂ ਅੱਜ ਕੀ ਸੇਵਾ ਨਿਭਾਈ ਜਾ ਰਹੀ ਹੈ ਨਗਰ ਕੀਰਤਨ ਦੇ ਵਿੱਚ?
ਸਾਡੇ ਵੱਲੋਂ ਅੱਜ ਸਮੁੱਚੀ ਟੀਮ ਦੇ ਵੱਲੋਂ ਦੇਖੋ ਜੀ ਕੜਾਹ ਪ੍ਰਸ਼ਾਦ, ਟਿੱਕੀ, ਚਣੇ, ਸਮੋਸੇ ਅਤੇ ਉਹਨਾਂ ਦੇ ਉੱਤੇ ਆਪਣੀ ਸੌਸ ਤੇ ਮੂਲੀਆਂ ਪਾ ਕੇ ਉਹਨਾਂ ਦੀ ਸੇਵਾ ਨਿਭਾਈ ਜਾ ਰਹੀ ਆ ਤੇ ਠਾਠਾ ਮਾਰਦਾ ਇਕੱਠ ਤੁਸੀਂ ਸਵੇਰ ਤੋਂ ਹੀ ਸਾਡੀ ਨਿਰੰਤਰ ਸੇਵਾਦਾਰ ਦੇਖ ਸਕਦੇ ਆ, ਸਾਰੇ ਨਿਰੰਤਰ ਹੀ ਚੱਲ ਰਹੇ ਆ ਜੀ। ਹਾਂਜੀ।
ਅੱਛਾ, ਤੁਸੀਂ ਆਪਣੇ ਅ, ਹਰ ਵਾਰੀ ਤਨਦੇਹੀ ਦੇ ਨਾਲ ਆਪਣੀ ਸੇਵਾ ਜਿਹੜੀ ਹੈ ਨਿਭਾਉਂਦੇ ਹੋ, ਤੁਹਾਨੂੰ ਕੀ ਲੱਗਦਾ ਇਸ ਸੇਵਾ ਦਾ ਮੇਵਾ ਜਿਹੜਾ ਉਹ ਕਿਸ ਰੂਪ ਦੇ ਵਿੱਚ ਮਿਲਦਾ?
ਦੇਖੋ ਜੀ, ਆਪਣੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਵਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਆਪਣੇ ਪਹਿਲਾ ਹੀ ਸਿਧਾਂਤ ਸਿੱਖੀ ਦੇ ਨਾਲ ਹੈ ਜੀ, ਜੋ ਤੁਸੀਂ ਦਸਾਂ ਨੋਹਾਂ ਦੀ ਕਿਰਤ ਕਰਕੇ ਜੋ ਵੀ ਆਪਣਾ ਦਸਵੰਧ ਕੱਢ ਸਕਦੇ ਆ, ਅੱਜ ਉਹ ਸਾਨੂੰ ਸੁਭਾਗਾ ਮੌਕਾ ਮਿਲਦਾ ਹਰ ਸਾਲ ਦੀ ਤਰ੍ਹਾਂ ਜੀ। ਸਾਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਇਸੇ ਤਰ੍ਹਾਂ ਤੋਂ। ਸੋ ਬਹੁਤ ਵੱਡਮੁੱਲੇ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਜੋ ਸੇਵਾ ਨਿਭਾਉਣ ਦਾ ਸਾਨੂੰ ਸੰਗਤਾਂ ਦਾ ਮੌਕਾ ਮਿਲਦਾ ਜੀ। ਹਾਂਜੀ।
ਸਾਰੀ ਸੰਗਤ ਨੂੰ ਆਪਣੇ ਵੱਲੋਂ, ਆਪਣੀ ਆਰਗੇਨਾਈਜੇਸ਼ਨ ਦੇ ਵੱਲੋਂ, ਆਪਣੇ ਪਰਿਵਾਰ ਦੇ ਵੱਲੋਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਸੇਜ ਤੁਸੀਂ ਦੇਖ ਹੀ ਸਕਦੇ ਆ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੋਂ। ਸਾਰਿਆਂ ਨੂੰ ਕਹਿੰਦੇ ਆ ਕਿ ਸਿੰਘ ਸਜੋ, ਖਾਲਸਾ ਬਣੋ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
Thank you ਜੀ। ਸੋ ਕਿੰਗਸਟਨ ਸਲਿੰਗਰਸ ਦੇ ਵੱਲੋਂ ਜਿਹੜੀ ਹੈ ਆਪਣੀ ਸੇਵਾ ਨਿਭਾਈ ਜਾ ਰਹੀ ਹੈ ਤੇ ਪੂਰੀ ਟੀਮ ਤੁਸੀਂ ਦੇਖੋ ਕਿੰਨੀ ਸ਼ਿੱਦਤ ਦੇ ਨਾਲ ਛੋਟੇ ਬੱਚੇ ਵੀ ਜਿਹੜੇ ਨੇ ਉਹ ਆਪਣੀ ਸੇਵਾ ਨਿਭਾ ਰਹੇ ਨੇ। ਤੇ ਆਹ ਦੇਖੋ ਜੀ, ਇਹ ਇਹਨਾਂ ਦੇ ਵੱਲੋਂ ਅੱਜ ਲੰਗਰ ਦੀ ਸੇਵਾ ਨਿਭਾਈ ਗਈ। ਇਹ ਪੂਰਾ ਇਹਨਾਂ ਦਾ ਪਰਿਵਾਰ ਹੈ ਜੀ, ਜਿਹੜੇ ਸਾਰੇ ਲੰਗਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਸੀ। ਕੜਾਹ ਪ੍ਰਸ਼ਾਦ ਬਣਾਇਆ ਗਿਆ, ਇੱਥੇ ਟਿੱਕੀਆਂ ਨੇ ਔਰ ਛੋਲੇ ਤੇ ਛੋਲਿਆਂ ਦਾ ਬਾਕੀ ਸਮਾਨ। ਸੋ ਇਹ ਲੰਗਰ ਦੀ ਸੇਵਾ ਇਹਨਾਂ ਸਾਰਿਆਂ ਦੇ ਵੱਲੋਂ ਜਿਹੜੀ ਹੈ ਨਿਭਾਈ ਜਾ ਰਹੀ ਹੈ। ਤੁਸੀਂ ਜੀ ਇੱਕ ਵਾਰੀ ਸਾਰੇ ਇਕੱਠੇ ਹੋ ਕੇ ਜੈਕਾਰਾ ਲਾ ਦਿਓ ਜੀ, ਸਾਰੇ ਜਿਹੜੇ ਤੁਹਾਡੇ ਪਰਿਵਾਰ ਦੀ ਗੂੰਜ ਹੈ ਉਹ ਸੁਣਾਈ ਦੇਣੀ ਚਾਹੀਦੀ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ,
channel Punjabi ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ, ਖਾਲਸਾ ਦਿਵਸ ਦੀਆਂ ਸਾਜਨਾ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।
ਤੁਹਾਨੂੰ ਵੀ ਵਧਾਈਆਂ ਜੀ।
ਹਾਂਜੀ, thank you ਜੀ, thank you very much.
Thank you so much, thank you ਜੀ। ਸੋ ਸਾਰੀ ਟੀਮ ਜੀ ਹਜੇ ਵੀ ਜੋਸ਼ ਦੇ ਵਿੱਚ ਹੈ, ਸ਼ਾਮ ਪੈ ਗਈ ਹੈ, ਨਗਰ ਕੀਰਤਨ ਜਿਹੜਾ ਹੈ ਉਹ ਚਾਲੇ ਆਪਣੇ ਜਿਵੇਂ ਹੀ ਪਾਏ ਸੀ, ਉਦੋਂ ਤੋਂ ਇਹ ਟੀਮ ਜਿਹੜੀ ਹੈ ਲੱਗੀ ਹੋਈ ਹੈ ਆਪਣੀ ਸੇਵਾ ਦੇ ਵਿੱਚ ਤੇ ਹੁਣ ਇਹਨਾਂ ਨੇ ਆਪਣੀ ਸੇਵਾ ਜਿਹੜੀ ਹੈ ਬਹੁਤ ਹੀ ਸ਼ਿੱਦਤ ਨਾਲ ਨਿਭਾ ਲਈ ਹੈ ਤੇ ਵੇਖ ਸਕਦੇ ਹੋ ਇੱਥੇ ਇਕੱਠ ਜਿਹੜਾ ਹੈ ਉਹ ਪੂਰਾ ਹਜੇ ਵੀ ਇਸੇ ਤਰ੍ਹਾਂ ਬਣਿਆ ਹੋਇਆ ਹੈ। ਜੀ, thank you ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।